दिखा दीजिए ड्राइविंग लाइसेंस दिखा दीजिए आपके पास है कोई ड्राइविंग लाइसेंस नहीं है तो आपने ये क्यों बनाया है जो रेडी आप नहीं बना सकते हैं <prawd'd the lakesDealables> कहीं भी जाते हैं आप आप इस पर भार भी जो जो भार होता है तो छोटे छोटे बच्चे भी बिठाए होते हैं ये देखिए ना पीछे नंबर प्लेट है ना आगे नंबर प्लेट है बेटा बताइए आप अगर आपके पास कोई इसका टाइगिल है तो हमें दिखा दो हारसी दिखा दीजिए बंटवाइए नहीं उनको बोल दो आपके व्हाट्सएप पर डाल दो तो हम देख लेते हैं नहीं तो मैं इसको बंद करूँगा हाँ जल्दी करो ये देखिए टाइम तो ये नंबर देखिए हमें इतनी हाँ इतना नज़दीक से देख रहे हैं ताकि दिखाई नहीं दे रहा है ਇਹ ਨੰਬਰ ਪਲੇਟ ਵੀ ਆਪਦੀ ਬਹੁਤ ਦੁਸ਼ਟੀ ਹੈ ਪਲੀਜ਼ ਆਪ ਦਿਖਾ ਦਿਓ ਹਮ ਆਪਕੋ ਭੇਜ ਦੇਗੇ ਕਿ ਹਮ ਇਸਕੋ ਬੰਦ ਕਰ ਦੇ ਜਗਾੜੂ ਰੇੜੀਆਂ ਜੀ ਇਹ ਨਹੀਂ ਬਣਾ ਸਕਦੇ ਰੂਲ ਮੁਤਾਬਕ ਇਹ ਗਲਤ ਹੈਗਾ ਕਿਉਂਕਿ ਇਹਦੇ ਵਿੱਚ ਜਿਹੜੀਆਂ ਭਾਰ ਢੋਣ ਵਾਲੀਆਂ ਗੱਡੀਆਂ ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਉਹਨਾਂ ਦਾ ਜੋ ਬਿਜ਼ਨਸ ਹੈ ਉਹ ਕੱਟ ਰਿਹਾ ਇਹ ਕਾਨੂੰਨ ਮੁਤਾਬਕ ਬਿਲਕੁਲ ਗਲਤ ਹੈ ਇਸ ਕਰਕੇ ਅਸੀਂ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ ਇਹ ਬੰਦ ਵੀ ਕੀਤੇ ਸੀਗੇ ਮਾਨਯੋਗ ਅਦਾਲਤ ਵੱਲੋਂ ਇਹਨਾਂ ਨੂੰ ਭਾਰੀ ਜੁਰਮਾਨੇ ਵੀ ਕੀਤੇ ਗਏ ਇਹਨਾਂ ਨੂੰ ਖਤਮ ਵੀ ਕੀਤਾ ਗਿਆ ਪਰ ਇਹ ਫਿਰ ਵੀ ਇਸ ਚੀਜ਼ ਤੋਂ ਬਾਜ਼ ਨਹੀਂ ਆ ਰਹੇ ਹੁਣ ਇਹਨਾਂ ਦੇ ਕੋਲੇ ਤਾਂ ਕੋਈ ਡਾਕੂਮੈਂਟ ਨਹੀਂ ਹੈ ਇਹ ਕਹਿ ਰਹੇ ਜੀ ਆਰਸੀ ਕਰਾ ਇਹਨੂੰ ਕੋਈ ਵਾਟਸੈਪ ਇਹਨੂੰ ਮੌਕੇ ਤੇ ਬੰਦ ਕਰਾਂਗੇ ਆ ਤੁਹਾਡੇ ਹੋਰ ਤੁਸੀਂ 5 ਤਰੀਕ ਤੱਕ ਬਾਕੀ ਦੇ ਜਿਹੜੇ ਈ ਰਿਕਸ਼ਾ ਚਲਾਉਂਦੇ ਆ ਉਹਨਾਂ ਦੇ ਜਿਗਾੜੂ ਰੇੜੀਆਂ ਬਣਾਈ ਫਰਦੇ ਆ ਉਹਦੇ ਬਾਰੇ ਥੋੜਾ ਜਿਹਾ ਬਰੀਫ ਕਰੋ ਉਹਨਾਂ ਨੂੰ ਇੱਕ ਅਪੀਲ ਕਰਦੇ ਆ ਕਿ ਪਲੀਜ਼ ਜਿਹੜੀਆਂ ਤੁਸੀਂ ਜਿਗਾੜੂ ਰੇੜੀਆਂ ਬਣਾਈਆਂ ਇਹਨਾਂ ਨੂੰ ਖਤਮ ਕਰੋ ਨਾ ਬਣਾਓ ਤੇ ਰਾਮ ਨਾਲ ਜਿਹੜਾ ਆਪਣਾ ਤੁਹਾਡਾ ਕੰਮ ਹੈ ਉਹ ਕੰਮ ਕਰੋ ਇਹਦੇ ਨਾਲ ਕੀ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਜਿਹੜੇ ਵੀਰ ਸਾਡੇ ਭਾਰ ਝੋਣ ਵਾਲੀਆਂ ਗੱਡੀਆਂ ਚਲਾਉਂਦੇ ਆ ਉਹ ਇਸ ਚੀਜ਼ ਤੋਂ ਬਹੁਤ ਪ੍ਰਭਾਵਿਤ ਹੈ ਉਹ ਕੰਮ ਨਹੀਂ ਕਰ پا ਰਹੇ ਕੰਮ ਭਾਰ ਝੋਣ ਵਾਲੀਆਂ ਗੱਡੀਆਂ ਦਾ ਪਰ ਇਹ ਜਗਾੜੂ ਰੇੜੀਆਂ ਬਣਾ ਕੇ ਸਬਜ਼ੀ ਵੀ ਢੋ ਰਹੇ ਆ ਇੱਥੇ ਮਨੁੱਖੀ ਜਿਹੜੇ ਜਾਨਾਂ ਉਹਨਾਂ ਨੂੰ ਵੀ ਪਿਠਾ ਲਿਆ ਲੋਕਾਂ ਨੂੰ ਬਿਠਾ ਰਹੇ ਆ ਇੱਥੇ ਵੇਖੋ ਕੋਈ ਕਿਸੇ ਦੀ ਸੇਫਟੀ ਨਹੀਂ ਹੈਗੀ ਕਿਸੇ ਟਾਈਮ ਕੁਝ ਵੀ ਹੋ ਸਕਦਾ ਇਸ ਕਰਕੇ ਇਹਨੂੰ ਅਸੀਂ ਬੰਦ ਕਰਨੇ ਜੀ ਹਾਂਜੀ ਵਾਲੀ ਕੀ ਸੰਦੇਸ਼ ਆ ਬਾਕੀਆਂ ਵਾਸਤੇ ਇਹੀ ਹੈ ਕਿ ਜਿਨ੍ਹਾਂ ਨੇ ਜਗਾੜੂ ਜੜੀਆਂ ਬਣਾਈਆਂ ਇਹਨਾਂ ਨੂੰ ਪੁਲਿਸ ਬੰਦ ਕਰ ਦਿਓ ਹਾਂਜੀ ਜੋ ਤੁਸੀਂ ਉਹਨੇ ਇੱਕ ਹੋਰ ਗੱਡੀਆਂ ਰੋਕੀਆਂ ਵਿੱਚ ਟਰੈਕਟਰ ਟਰਾਲੀਆਂ ਜਾਂ ਕੋਈ ਬੰਦਾ ਵਿੱਚ ਆਪਣੇ ਪਾਟੋਂ ਲੈ ਕੇ ਜਾਂਦੇ ਆ ਉਹ ਟੱਕਦੇ ਨਹੀਂ ਉਤੋਂ ਹਾਂਜੀ ਪਿੱਛੇ ਬੰਦ ਵੀ ਕਰਕੇ ਆਏ ਆ ਜੀ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਉਹ ਮੈਂ ਤੁਹਾਨੂੰ ਜਿਆਦਾ ਤੁਸੀਂ ਟਾਈਮ ਦਿਤਾ ਉਹਨਾਂ ਨੂੰ ਹਾਂ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਕਿ ਜਿਹੜੀਆਂ ਟਰਾਲੀਆਂ ਦੇ ਉੱਪਰ ਸਾਡੇ ਜਿਹੜੇ ਪੱਠਿਆਂ ਵਾਲੇ ਵੀਰ ਐ ਇੱਟਾਂ ਲਾਦੇ ਆ ਰੇਤਾ ਬਜਰੀ ਜਾਂ ਸੀਮੈਂਟ ਲਾਦੇ ਆ ਤੇ ਉਹਦੇ ਉੱਪਰ ਤਰਪਾਲ ਦੇਣੀ ਬਹੁਤ ਜ਼ਰੂਰੀ ਹੁੰਦੀ ਹੈ ਅਗਰ ਉਹ ਤਰਪਾਲ ਨਹੀਂ ਦਿੰਦੇ ਤੇ ਉਹ ਮਿੱਟੀ ਘਟਾ ਉੱਡ ਕੇ ਜਿਹੜੀ ਪਿੱਛੇ ਪਬਲਿਕ ਆ ਰਹੀ ਐ ਉਹਨਾਂ ਦੀ ਅੱਖਾਂ ਵਿੱਚ ਪੈਂਦੀਆਂ ਉਹਨਾਂ ਦੀਆਂ ਅੱਖਾਂ ਦਾ ਨੁਕਸਾਨ ਹੋ ਸਕਦਾ ਜਾਂ ਕੋਈ ਐਕਸੀਡੈਂਟ ਵੀ ਉਹਨਾਂ ਦਾ ਹੋ ਸਕਦਾ ਅੱਜ ਏਸੀ ਇੱਕ ਟਰਾਲੀ ਜਿਹੜੀ ਹੈ ਇਸੇ ਤਰ੍ਹਾਂ ਹੀ ਤੇ ਉਹ ਬੰਦ ਕਰਕੇ ਆਏ ਆ ਤੇ ਮੈਂ ਸਾਰਿਆਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਪਲੀਜ਼ ਜਦੋਂ ਤੁਸੀਂ ਇਦਾਂ ਦਾ ਕੋਈ ਵਹੀਕਲ ਲੈ ਕੇ ਨਿਕਲਦੇ ਹੋ ਜਿਹਦੇ ਉੱਪਰ ਤੁਸੀਂ ਮਿੱਟੀ ਰੇਤਾ ਜਾਂ ਇਟਾਂ ਲੱਦੀਆਂ ਜਾਂ ਬਜਰੀ ਲੱਦੀ ਹੈ ਉਹਦੇ ਉੱਪਰ ਤੁਸੀਂ ਜਿਹੜੀ ਤਰਪਾਲ ਹੈ ਉਹ ਜ਼ਰੂਰ ਦਿਓ ਵੈਸੇ ਮੈਂ ਕਹਿ ਸਕਦਾ ਕਿ ਹਿਾਰਪੁਰ ਦੇ ਵਿੱਚ 90% 90% ਇਹ ਜਿਹੜੀ ਤਰਪਾਲ ਹੈ ਲੋਕ ਦੇਣ ਲੱਗੇ ਆ 10% ਜਿਹੜੇ ਹੈਗੇ ਆ ਉਹ ਤੁਹਾਡੀ ਵੀਡੀਓ ਰਹੀਂ ਉਹਨਾਂ ਦੇਖ ਕੇ ਉਹਨਾਂ ਨੇ ਵੀ ਆਪਣੇ ਆ ਸੁਧਰ ਜਾਣਾ ਸਾਡਾ ਚਲਾਨ ਕਰਨਾ ਕੋਈ ਮਕਸਦ ਨਹੀਂ ਹੈ ਸਾਡਾ ਸਿਰਫ ਪਬਲਿਕ ਨੂੰ ਅਵੇਅਰਨੈਸ ਦੇਣਾ ਤਾਂ ਜੋ ਟ੍ਰੈਫਿਕ ਰੋਲਰਾਂ ਦੀ ਜਿਹੜੀ ਰਿਸਪੈਕਟ ਹੁੰਦੀ ਰਵੇ ਤੇ ਪਾਲਣਾ ਹੁੰਦੀ ਰਵੇ ਇਹੀ ਪੰਜਾਬ ਪੁਲਿਸ ਦਾ ਇੱਕ ਮोटो ਦਾ